ਇਹਨਾਂ ਦੇ ਪੀਜ਼ਾ ਮੰਗਾਇਆ ਇਹਨੂੰ 550 ਰੁਪਏ ਉਹਨੂੰ Google Pay ਕੀਤਾ 3 ਵਜੇ ਤੇ ਉਸ ਤੋਂ ਬਾਅਦ ਮੈਂ ਪੀਜ਼ਾ ਜਦੋਂ ਖਾਣ ਲੱਗਿਆ ਬੱਚਿਆਂ ਨਾਲ ਇਹਦੇ ਵਿੱਚੋਂ ਕੌਕਰੋਚ ਨਿਕਲਿਆ ਉਹ ਜਿਹੜਾ ਇਹਨਾਂ ਦਾ ਬੰਦਾ ਵਾ ਉਹ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਦਾ ਹੁੰਦੀ ਆ ਹੋਰ ਪੀਜ਼ਾ ਭੇਜ ਦੰਦੇ ਆ ਤਾਂ ਕੀ ਹੋਣ ਲੱਗਿਆ ਇਹ ਦੱਸੋ ਇਹਨਾਂ ਦਾ ਫੂਡ ਖਾਣ ਵਾਲਾ ਜਿਹੜੇ ਕੌਕਰੋਚ ਬਣ ਰਹੇ ਨੇ 4-5 500 ਰੁਪਏ ਦੇ ਤੇ ਪੀਜ਼ਾ ਦੇ ਵਿੱਚ ਕਹਿੰਦੇ ਕੋਈ ਚੱਕਰ ਨਹੀਂ ਇਹ 3 ਵਜੇ ਮੰਗਾਇਆ ਜੀ ਹੁਣ ਇਹ ਤਾਂ ਅੱਧਾ ਘੰਟਾ ਹੋਇਆ ਜੀ ਮੈਨੂੰ ਮੰਗਾਇਆ ਇਹਦੇ ਸਖਤ ਤੋਂ ਸਖਤ ਕਾਰਵਾਈ ਕਰੇ ਇਹਨਾਂ ਦੇ ਜੀ ਮਹਿ ਬੰਦੇ ਨੂੰ 550 ਦੇ ਪੀਜ਼ੇ ਦੇ ਨਾਲ ਕੋਕ ਨਹੀਂ ਸਗੋ ਕੋਕਰੇ ਚ ਫਰੀ ਮਿਲਦਾ ਜਿਸ ਤੋਂ ਬਾਅਦ ਵਿਅਕਤੀ ਗੁੱਸੇ ਦੇ ਵਿੱਚ ਆ ਜਾਂਦਾ ਹੈ ਇਹ ਤਸਵੀਰਾਂ ਜਿਹੜੀਆਂ ਨੇ ਸ਼੍ਰੀ ਮਾਚੀਵਾੜਾ ਸਾਹਿਬ ਦੀਆਂ ਨੇ ਜਿੱਥੋਂ ਦੇ ਹੈਲੋ ਫੂਡ ਵਾਲਿਆਂ ਤੋਂ ਪਿੰਡ ਰਤੀਪੁਰ ਦੇ ਇੱਕ ਵਿਅਕਤੀ ਨੇ ਆਪਣੇ ਬੱਚੇ ਦੇ ਲਈ ਪੀਜ਼ਾ ਆਰਡਰ ਕੀਤਾ ਸੀ ਤੇ ਜਦੋਂ ਪੀਜ਼ਾ ਘਰ ਪਹੁੰਚਿਆ ਤੇ ਪਰਿਵਾਰ ਬੈਠ ਕੇ ਪੀਜ਼ਾ ਖਾਣ ਲੱਗਿਆ ਤਾਂ ਉਹਨਾਂ ਨੇ ਦੇਖਿਆ ਕਿ ਪੀਜ਼ਾ ਦੇ ਵਿੱਚ ਕੋਕਰੇ ਚ ਹੈ ਅਤੇ ਸਭ ਦੇ ਹੋਸ਼ ਉਡ ਗਏ ਤਾਂ ਤੁਸੀਂ ਵੀ ਇਹ ਤਸਵੀਰਾਂ ਦੇਖੋ ਕਿ ਕਿਵੇਂ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਜਿਹੜੇ ਲੋਕ ਬਾਹਰੋਂ ਆਰਡਰ ਕਰਕੇ ਖਾਣਾ ਖਾਣ ਦੇ ਵਿੱਚ ਯਕੀਨ ਰੱਖਦੇ ਨੇ ਯਾਨੀ ਕਿ 버ਗਰ ਪੀਜ਼ੇ ਖਾਣ ਦੇ ਸ਼ੌਕੀਨ ਨੇ ਮੈਂ ਇਹਨਾਂ ਕੋਲ ਪੀਜ਼ਾ ਮੰਗਾਇਆ ਸੀ ਹੈਲੋ ਫੂਡ ਵਾਲਿਆਂ ਤੋਂ ਜੀ ਤੇ ਇਹਨਾਂ ਦੇ ਪੀਜ਼ਾ ਮੰਗਾਇਏ ਨੂੰ ਮੈਂ 550 ਰੁਪਏ ਉਹਨੂੰ Google Pay ਕੀਤਾ 3 ਵਜੇ ਉਸ ਤੋਂ ਬਾਅਦ ਮੈਂ ਪੀਜ਼ਾ ਜਦੋਂ ਖਾਣ ਲੱਗਿਆ ਬੱਚਿਆਂ ਨਾਲ ਇਹਦੇ ਵਿੱਚੋਂ ਕੌਂਗਰੋ ਹੀ ਨਿਕਲਿਆ ਮੈਂ ਇਹਨਾਂ ਨੂੰ ਕਾਲ ਕੀਤੀ ਹੈ ਡਿਲੀਵਰੀ ਬாய் ਨੂੰ ਉਹਨੇ ਜਾ ਕੇ ਗੱਲ ਕਰਾਈ ਅੰਦਰ ਉਹ ਜਿਹੜਾ ਇਹਨਾਂ ਦਾ ਬੰਦਾ ਵਾ ਉਹ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਦਾ ਹ 400 ਰੁਪਏ ਭੇਜ ਦੰਦੇ ਆ ਤਾਂ ਕਿ ਹੋਣ ਲੱਗਿਆ ਇਹ ਦੱਸੋ ਇਹਨਾਂ ਦਾ ਫੂਡ ਖਾਣ ਵਾਲਾ ਜਿਹੜੇ ਕੌਕਰੇ ਜੀ ਬਣ ਰਹੇ ਨੇ 4-5 500 ਰੁਪਏ ਦੇ ਤੇ ਪੀਜੀਆਂ ਦੇ ਵਿੱਚ ਮੈਂ ਕਰੇ ਮੰਗਾਇਆ ਸੀ ਆਰਡਰ ਤੇ ਗੂਗਲ ਪੇਅ ਰਾਹੀਂ ਪੇਮੈਂਟ ਕੀਤੀਆਂ ਉਹ ਮੰਗਾਈ ਨੂੰ ਇਹਨਾਂ ਦੇ ਡਿਲੀਵਰੀ ਬਾਈ ਨੂੰ ਇਹਨਾਂ ਦੇ ਨੂੰ ਉਦੋਂ ਇਹਨਾਂ ਦੇ ਵਿੱਚ ਕੌਕਰੇ ਨਿਕਲੇ ਉੱਤੇ ਜੀ ਗਲਤੀ ਨਹੀਂ ਮੰਨਦੇ ਆ ਜੀ ਕਹਿੰਦੇ ਕੋਈ ਚੱਕਰ ਇਹ 3 ਵਜੇ ਮੰਗਾਇਆ ਜੀ ਹੁਣ ਇਹ ਤਾਂ ਅੱਧਾ ਘੰਟਾ ਹੋਇਆ ਜੀ ਮੈਨੂੰ ਮੰਗਾਈ ਨੂੰ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ ਜਦੋਂ ਵਾਹ ਇਹ ਸਲਾਈ ਸਾਫ ਕਰਿਆ ਸੀਗਾ ਬੱਚੇ ਇਹਨੇ ਖਾਲੀ ਦੂਜੀ ਮੈਂ ਆਪ ਖਾਣ ਲੱਗਿਆ ਉਹਦੇ ਵਿੱਚ ਇਸ ਸਬੰਧ ਵਿੱਚ ਤੁਸੀਂ ਇਹਨਾਂ ਦੇ ਬਾਏ ਇਹਨਾਂ ਨੂੰ ਕਾਲ ਕੀਤੀ ਡਿਲੀਵਰੀ ਬੁਆਏ ਨੂੰ ਜਿਹੜੇ ਨੰਬਰ ਤੋਂ ਮੈਨੂੰ ਕਾਲ ਆਈ ਸੀ ਤੇ ਉਹ ਬੰਦੇ ਨੇ ਮੈਂ ਫੋਨ ਕੀਤਾ ਉਹਨੇ ਅੰਦਰ ਆ ਕੇ ਗੱਲ ਕਰਾਈ ਆ ਮੇਰੇ ਨਾਲ ਮੈਨੂੰ ਕਹਿੰਦਾ ਵੀ ਫੇਰ ਕੀ ਹੋ ਗਿਆ ਗਲਤੀ ਬੰਦਿਆਂ ਤੋਂ ਹੀ ਹੁੰਦੀ ਆ ਤਾਂ ਕੀ ਹੋ ਗਿਆ ਇਹ ਕਿਹਨੇ ਕੀਤਾ ਇਹ ਬੋਡਿੰਗ ਇਹਨਾਂ ਦੀ ਅੰਦਰ ਪਤਾ ਨਹੀਂ ਕੀ ਦੀ ਹੈ ਕੀ ਦੀ ਨਹੀਂ ਮੈਂ ਮੈਨੇਜਰ ਦਾ ਨੰਬਰ ਮੰਗਿਆ ਇਹਨਾਂ ਨੇ ਮੈਨੂੰ ਹੁਣ ਤੱਕ ਨਾ ਕਾਲ ਕੀਤੀ ਆ ਵਾਪਸ ਨਾ ਇਹਨਾਂ ਨੇ ਮੈਨੂੰ ਕੋਈ ਨੰਬਰ ਦਿੱਤਾ ਮੈਨੇਜਰ ਦਾ ਕਿਸੇ ਸਾਫ ਦੇ ਦਾ ਬੰਦ ਕਰ ਦੇ ਇਹਨਾਂ ਦਾ ਬੰਦ ਕੀਤਾ ਜਾਵੇ ਇਹ ਜਗੰਦ ਖਵਾਉਣ ਬੱਚੇ ਮਾਰ ਦੇਣਗੇ ਲੋਕਾਂ ਦੇ ਠਾ ਕੇ ਲਾ ਕੇ ਇਹਦੇ ਸਖਤ ਤੋਂ ਸਖਤ ਕਾਰਵਾਈ ਉਰਦ ਸਪਲਾਈ ਵਾਲਾ ਚੈਕਿੰਗ ਕਰੇ ਇਹਨਾਂ ਦੀ ਆ ਕੇ ਮਹਿਕਵਾ ਕੰਪਲੇਨ ਨਹੀਂ ਕੀਤੀ ਮੈਂ ਇਹਨਾਂ ਕੋਲ ਪਹੁੰਚੇ ਜੀ ਤੁਨ ਲਗੇ ਮਾਮਲਾ ਹੋਇਆ ਜੀ ਮੇਰੇ ਦੋਸਤ ਨੇ ਪੀਜਾ ਮੰਗਾਇਆ ਸੀ ਅਦਲੀਪੁਰ ਪਿੰਡ ਅੱਜ ਤੋਂ ਅੱਧਾ ਘੰਟਾ ਘੰਟਾ ਪਹਿਲਾਂ ਪੀਜੇ ਦੇ ਵਿੱਚ ਜਦੋਂ ਬੱਚਾ ਖਾਣ ਲੱਗੇ ਪੀਸ ਖਾਣ ਲੱਗੇ ਉਹ ਚੋ ਕੌਕਰ ਦੇ ਦਾ ਪੀਸ ਕੌਕਰ ਦੇ ਵਿੱਚ ਪੀਜੇ ਦੇ ਵਿੱਚ ਸੀਗਾ ਜਦੋਂ ਇਹਨੇ ਕੰਪਲੇਨ ਕੀਤੀ ਕਸਟਮਰ ਕੇ ਤੇ ਕੰਪਲੇਨ ਕੀਤੀ ਵੀ ਆਹ ਪਈ ਥੋੜਾ ਕੌਕਰ ਦੇ ਵਿੱਚ ਨਿਕਲਿਆ ਹੈਗਾ ਵਾ ਇਹ ਕਹਿੰਦੇ ਬਈ ਆ ਵੀ ਕੋਈ ਗੱਲ ਨਹੀਂ ਗਲਤੀ ਤਾਂ ਹੋ ਹੀ ਜਾਂਦੀ ਆ ਤਾਂ ਕਿ ਉਹ ਕੌਂਕ੍ਰੀਟ ਵਿੱਚ ਨਿਕਲੇ ਆਇਆ ਇਹਨਾਂ ਨੇ ਇਹੀ ਗੱਲ ਕਹੀ ਆ ਮੈਂ ਠੀਕ ਆ ਜਿੱਦੋਂ ਕੌਂਕ੍ਰੀਟ ਵਿੱਚੋਂ ਨਿਕਲਿਆ ਤਾਂ ਐਡੀ ਕੀ ਗੱਲ ਹੋ ਗਈ ਆ ਉਹਨੂੰ ਪੀ ਚੇਂਜ ਕਰਕੇ ਵਾਪਸ ਦੇ ਦਿੰਦੇ ਸਾਡੇ ਪੈਸੇ ਵਾਪਸ ਦੇ ਦਿੰਦੇ ਹੈਗੇ ਆ ਕੀ ਬੰਦੇ ਦੀ ਹੁਣ ਪੈਸੇ ਦੀ ساری ਕੀਮਤ ਰਹਿ ਗਈ ਹੈਗੀ ਤੇ ਕੱਲ ਨੂੰ ਕੋਈ ਬੱਚਾ ਖਾ ਲੰਦਾ ਉਹ ਜਿਹੜਾ ਜ਼ਿੰਮੇਵਾਰ ਕੌਣ ਹੋਣਾ ਸੀਗਾ ਠੀਕ ਆ ਕਿੱਥੇ ਜਾ ਕੇ ਕੇਕ ਦੇ ਵਿੱਚ ਕਿਸ ਨੇ ਜ਼ਹਿਰ ਪਾ ਕੇ ਦਿੱਤਾ ਬੱਚਾ ਮਰ ਗਿਆ ਅੱਜ ਕੱਲ੍ਹ ਸਭ ਦੇ ਇਕੱਲੇ ਇਕੱਲੇ ਬੱਚੇ ਹੈਗੇ ਇੱਕ ਇੱਕ ਦੋ ਦੋ ਬੱਚੇ ਹੈਗੇ ਇਹਦਾ ਕੋਈ ਹੱਲ ਹੋਣਾ ਚਾਹੀਦਾ ਪ ਸਮਨੂੰ ਫੂਡ ਸੇਫਟੀ ਵਾਲੇ ਨੂੰ ਦੇਖਣਾ ਚਾਹੀਦਾ ਨਾ ਆ ਕੇ ਮਿੰਡ-ਵਿੰਡ ਮਹੀਨੇ-ਵਿੰਨੇ ਵਾਲ 15 ਵਾਰ ਚੈਕਿੰਗ ਕਰਨੀ ਚਾਹੀਦੀ ਹੈ ਜਿਹੜਾ ਜ਼ਿੰਮੇਵਾਰ ਹੋਊਗਾ ਤੇ ਕੱਲ ਨੂੰ ਕਿਸੇ ਦਾ ਬੱਚਾ ਇਹ ਤਾਂ ਇੱਕ ਵਾਰੀ ਫੜ ਲਿਆ ਹਾਲੇ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਕਿਹਦੇ ਕਿਹਦੇ ਘਰੇ ਚਲਾ ਗਿਆ ਚਲੋ ਇਹਨਾਂ ਨੇ ਤਾਂ ਟੌਪਿਕ ਇਸ ਚੀਜ਼ ਨੂੰ ਚੱਕ ਲਿਆ ਪਤਾ ਨਹੀਂ ਹਾਲੇ ਕਿਹਦੇ ਕਿਹਦੇ ਘਰੇ ਕੀ ਕੀ ਕਿਹਾ ਹੈ ਫੂਡ ਸਰਪ੍ਰਾਈਜ਼ ਵਾਲੇ ਨੂੰ ਚਾਹੀਦਾ ਇਹਨਾਂ ਦੀ ਚੈਕਿੰਗ ਕਰਨ ਟਾਈਮ-ਟਾਈਮ ਜਾ ਕੇ ਚੈਕਿੰਗ ਕਰਨੀ ਚਾਹੀਦੀ ਇਹ ਜਿਹੜਾ ਲੀਜਾ ਸੀ ਕਿੱਥੋਂ ਖਰੀਦਿਆ ਕਿੱਥੇ ਇਹਨਾਂ ਦੀ ਹੈਗੀ ਹੈ ਇਹ ਹੈਲੋ ਫੂਡ ਵਾਲੇ ਹੈਗੇ ਨੇ ਜੀ ਮੱਛਵਾੜੇ ਆ ਅੰਦਰ ਸਾਰਾ ਗਰਾਊਂਡ ਰੋਡ ਦੇ ਉੱਤੇ ਜੀ ਉੱਥੇ ਤੇ ਇਹਨਾਂ ਨਾਲ ਕੋਈ ਗੱਲ ਕਰਦੇ ਆ ਤਾਂ ਗੱਲ ਵੀ ਸੋਣ ਨੂੰ ਬਾਹਰ ਤਿਆਰ ਲੈਂਦੇ ਬਾਹਰ ਆ ਕੇ ਇੱਕ ਵਾਰੀ ਕਸਟਮਰ ਨਾਲ ਗੱਲ ਵੀ ਨਹੀਂ ਕੀਤੀ ਕਿ ਤੁਹਾਨੂੰ ਪ੍ਰੋਬਲਮ ਕੀ ਹੈ ਅੰਦਰ ਬੈਠੇ ਮਾਲਕ ਨੂੰ ਫੋਨ ਲਾਇਆ ਤਾਂ ਮਾਲਕ ਦਾ ਫੋਨ ਬੰਦ ਆ ਹੈਨਾ ਉਧਰ ਡਿਲੀਵਰੀ ਬੁਆਏ ਦਾ ਕਹਿਣਾ ਕਿ ਸਾਡੇ ਤੋਂ ਕੋਈ ਗਲਤੀ ਹੀ ਨਹੀਂ ਉਹ ਆਪਣੀ ਗਲਤੀ ਮੰਨਣ ਨੂੰ ਹੀ ਤਿਆਰ ਨਹੀਂ ਹੈ ਤੇ ਕੀ ਕੁਝ ਕਹਿੰਦਾ ਹੋਇਆ ਨਜ਼ਰ ਆਉਂਦਾ ਆਉ ਸੁਣਦੇ ਆ ਗੱਲ ਵੀਰੇ ਕੁਝ ਵੀ ਨਹੀਂ ਹੋਈ ਕਾਲ ਆਈ ਸੀ ਉਹਨਾਂ ਦੀ ਹੈਨਾ ਪਹਿਲ ਹੋਮ ਡਿਲੀਵਰੀ ਹੋਇਆ ਸੀ ਪੀਜ਼ਾ ਅੱਜ ਤੱਕ ਵੈਸੇ ਕੋਈ ਇਹੋ ਜਿਹਾ ਇਸ਼ੂ ਹੋਇਆ ਨਹੀਂ ਕਦੇ ਬਰੋ ਕਾਲ ਆਈ ਉਹਨੇ ਕਾਲ ਕੀਤੀ ਰਹੀ ਕਿਹਾ ਵੀ ਅੱਜ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਸਾਡੇ ਉੱਤੇ ਹਨਾ ਜੇ 1% ਹੋਇਆ ਵੀ ਹੋ ਤੇ ਅਸੀਂ ਚੇਂਜ ਕਰ ਦਿੰਨੇ ਆ ਵੀਰੇ ਹਨਾ ਤੁਸੀਂ ਇੰਨੀ ਗੱਲ ਕਹੀ ਆ ਉਹਨਾਂ ਨੂੰ ਹਾਂਜੀ ਹਾਂਜੀ ਕਾਲ ਤੇ ਮੇਰੀ ਗੱਲ ਹੋਈ ਉਹਨਾਂ ਨਾਲ ਠੀਕ ਆ ਤੇ ਐਨੇ ਆਊਟਲਾਈਟ ਨੇ ਹਨਾ ਸਾਡੇ ਅਜੇ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਕਦੇ ਕਿਤੇ ਵੀ ਬਸ ਇੰਨੀ ਗੱਲ ਹੋਈ ਆ ਫਿਰ ਇੱਥੇ ਆ ਗਏ ਜਿਹੜਾ ਕੋਈ ਸਮਾਨ ਲੈਂਦੇ ਆ ਉਹਦੇ ਅੰਦਰ ਉਹ ਸਭੀ ਦਿਨਾਂ ਉਹਨਾਂ ਕੋਲ ਸਟਰੈਸ਼ ਹੁੰਦਾ ਵੀਰੇ ਟੋਟਲ ਕਟਿੰਗ ਤੋਂ ਲੈ ਕੇ ਟੋਟਲ ਵੈਜਾ ਸਾਡਾ ਪਹਿਲੀ ਗੱਲ ਤਾਂ ਇਹ ਆ ਟੋਟਲ ਫਰੈਸ਼ ਹੁੰਦਾ ਡੇਲੀ ਚੈੱਕ ਹੁੰਦਾ ਵਾ ਦੋ ਦੋ ਵਾਰ ਤਿੰਨ ਤਿੰਨ ਵਾਰ ਜਿੰਨੀ ਵਾਰੀ ਵੀ ਅਸੀਂ ਦੇਖੀ ਆ ਨਾ ਸਭ ਚੈੱਕ ਹੋ ਕੇ ਜਾਂਦਾ ਵਾ ਪੀਜ਼ਾ ਵੀ ਚੈੱਕ ਹੋ ਕੇ ਜਾਂਦਾ ਹੈ ਤੋ ਹਨਾ ਪਹਿਲਾਂ ਬਣਨਾ ਨਿਕਲਣਾ ਫਿਰ ਚੈੱਕ ਹੋ ਕੇ ਜਾਣਾ ਤੇ ਪਹਿਲੀ ਗੱਲ 400 ਦਾ ਟੈਂਪਰੇਚਰ ਹੁੰਦਾ ਹਨਾ ਉਹ ਬਣਦਾ ਜੇ ਕੋਈ ਇਹੋ ਜਿਹਾ ਜੂਤੇ ਉਪੋਜ ਜਾਣਾ ਸੀ ਵੀਰੇ ਵਿੱਚ ਹਨਾ ਮਤਲਬ ਜਲ ਜਾਣਾ ਸੀ ਬਸ ਇਹੀ ਖੋਸ਼ਾ ਚਲੋ ਤੁਸੀਂ ਚੈੱਕਿੰਗ ਕਰਦੇ ਹਾਂਜੀ ਪੂਰਾ ਪ੍ਰੋਪਰ ਚੈੱਕ ਹੋ ਕੇ ਜਾਂਦਾ ਜਦੋਂ ਕਟਿੰਗ ਕਰੀ ਦੀ ਇੱਕ ਵਾਰੀ ਤਾਂ ਉਦੋਂ ਚੈੱਕ ਹੁੰਦਾ ਹਨਾ ਫਿਰ ਅੱਗੇ ਜਾਂਦਾ ਵਾ ਕਾਊਂਟਰ ਤੇ ਫਿਰ ਉੱਥੇ ਕਾਊਂਟਰ ਤੇ ਫਿਰ ਇੱਕ ਵਾਰੀ ਚੈੱਕ ਹੋ ਕੇ ਫਿਰ ਜਾਂਦਾ ਜਿਹੜੀ ਉਹ ਐਲੀਗੇਸ਼ਨ ਲਗਾ ਰਹੇ ਨੇ ਕਿ ਕੋਈ ਬਥੇ ਬੋਲਦਾ ਇਹ ਤਾਂ ਮਾਨੂੰ ਬੋਲੇ ਆ ਕਿ ਨਹੀਂ ਨਹੀਂ ਵੀਰੇ ਕੁਝ ਗਲਤ ਨਹੀਂ ਬੋਲਿਆ ਗਿਆ ਜੀ ਇਹੀ ਬੋਲਿਆ ਵੀ ਵੀਰੇ ਪਹਿਲੀ ਗੱਲ ਤੇ ਸਾਡੇ ਤੋਂ ਗਲਤੀ ਹੋਈ ਨਹੀਂ ਹਨਾ 1% ਜੇ ਹੋਈ ਵੀ ਆ ਕਿਤੇ ਤੇ ਅਸੀਂ ਚੇਂਜ ਕਰ ਸਕਦੇ ਹਾਂ ਸਕੈਨਸ ਪੰਜਾਬ ਦੇ ਲਈ ਮਾਚੀਵਾੜਾ ਸਾਹਿਬ ਤੋਂ પરમિન્દ્ર વર્માની રિપોર્ટ